ਲਓ ਜੀ, ਤੇ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਵੀਡੀਓ ਹੋਰ ਲੈ ਕੇ ਆਏ ਆ ਪੂਰੀ ਵਧੀਆ। ਹੁਣ ਦੇਖੋ, ਸਟੀਲ ਦਾ ਭਾਂਡਾ ਹੋਵੇ ਚਾਹੇ ਚਾਹੇ ਸਿਲਵਰ ਦਾ ਹੋਵੇ, ਇਸ ਤਰ੍ਹਾਂ ਮੱਚਿਆ ਵਾ ਹੋਵੇ, ਇਹਨੂੰ ਸਾਫ਼ ਕਿਵੇਂ ਕਰਨਾ। ਹੁਣ ਵੀਡੀਓ ਨੂੰ ਐਂਡ ਤੱਕ ਦੇਖਿਓ, ਧਿਆਨ ਨਾਲ ਦੇਖਿਓ। ਹੁਣ ਘਰਾਂ ਦੇ ਵਿੱਚ ਹੁਣ ਬੁੜੀਆਂ ਕੀ ਕਰਦੀਆਂ ਨੇ, ਹੁਣ ਜਿਵੇਂ ਆਹ ਚੁੱਲ੍ਹਾ ਗਾ ਸਿਲੰਡਰ ਵਾਲਾ, ਇਹਦੇ ਉੱਤੇ ਕੀ ਕਰਦੀਆਂ ਨੇ, ਚਾਹੇ ਚਾਹ ਪਾਈ ਹੈ ਤੇ ਚਾਹੇ ਦੁੱਧ ਪਾਇਆ, ਹੁਣ ਜਦੋਂ ਰੱਖ ਕੇ ਭੁੱਲ ਜਾਂਦੀਆਂ ਨੇ ਤੇ ਉਹ ਮੱਚ ਜਾਂਦਾ ਗਾ। ਤੇ ਉਹ ਜਦੋਂ ਮੱਚ ਜਾਂਦਾ, ਇਹ ਹੁਣ ਸਟੀਲ ਬੂਰ ਨਾਲ ਹੁਣ ਅਗਲਾ ਬਥੇਰਾ ਮੱਥਾ ਮਾਰਦਾ, ਸਾਰਾ ਕੁਝ ਕਰਦਾ, ਇਹ ਸਾਫ਼ ਨਹੀਂ ਹੁੰਦਾ। ਹੁਣ ਇਹ ਤੁਹਾਨੂੰ ਮੈਂ ਸਾਫ਼ ਕਰਕੇ ਦਿਖਾਊਂ ਚੰਗੀ ਤਰ੍ਹਾਂ। ਤੇ ਹੁਣ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਹੁਣ ਮੈਂ ਚੰਗੀ ਤਰ੍ਹਾਂ ਤੁਹਾਨੂੰ ਸਾਫ਼ ਕਰਕੇ ਦਿਖਾਊਂਗਾ ਤੇ ਹੁਣ ਵੀਡੀਓ ਨੂੰ ਸਕਿੱਪ ਨਾ ਕਰਿਓ, ਵੀਡੀਓ ਨਾਲ ਬਣੇ ਰਹੋ। ਹੁਣ ਬਾਈ ਜਿਹੜੇ ਹਿਸਾਬ ਨਾਲ ਇਹ ਮੱਚਿਆ ਗਾ ਭਾਂਡਾ, ਉਸੇ ਤਰ੍ਹਾਂ ਹੀ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ। ਚੁੱਲ੍ਹਾ ਗਾ ਜਿਹੜਾ ਉਹ ਚਲਾ ਲੈਣਾ, ਬਾਅਦ ਚ ਧਰ ਦੇਣਾ ਇਹ ਉੱਪਰ, ਉੱਪਰ ਧਰ ਕੇ ਇਹਦੇ ਵਿੱਚ ਪਾਣੀ ਪਾ ਦੇਣਾ, ਇਹਦੇ ਵਿੱਚ ਪਾਣੀ ਪਾ ਦੇਣਾ। ਤੇ ਬਾਅਦ ਦੇ ਵਿੱਚ ਕੀ ਕਰਨਾ ਤੁਸੀਂ, ਦੋ ਚਮਚੇ ਨੇ ਜਿਹੜੇ ਆਹ ਸਰਫ ਦੇ, ਇਹ ਪਾ ਦੇਣੇ ਆ। ਮੰਨ ਲਓ ਆਪਾਂ ਇਹ ਦੋ ਚਮਚੇ ਨੇ ਜਿਹੜੇ ਇਹ ਸਰਫ ਦੇ ਪਾਤੇ। ਇਸ ਤਰ੍ਹਾਂ ਪਾ ਕੇ ਸਰਫ ਇਹਨੂੰ ਕੀ ਕਰਨਾ ਗਾ, ਬਾਅਦ ਚ ਦੇ ਦੇਣਾ ਗਾ ਢੱਕਣ। ਇਹਨੂੰ ਦੇਣਾ ਗਾ ਸਿਰਫ ਉਬਾਲਾ ਆਪਾਂ। ਹੁਣ ਵੀਡੀਓ ਨੂੰ ਧਿਆਨ ਨਾਲ ਦੇਖਿਓ, ਇਹਨੂੰ ਦੇਣਾ ਗਾ ਉਬਾਲਾ, ਘੱਟ ਦਸ ਪੰਦਰਾਂ ਮਿੰਟ ਲੱਗਣਗੇ ਇਸ ਤਰ੍ਹਾਂ। ਬਈ ਹੁਣ ਜਿਹੜੀ ਵਿੱਚ ਇਹਦੇ ਕਾਲਸ ਹੈ ਨਾ ਜੰਮੀ ਵੀ ਆ, ਉਹ ਤੁਸੀਂ ਕੀ ਕਰਨਾ ਗਾ, ਜਿਹੜੀ ਮੋਟੀ ਤਹਿ ਹੈਗੀ ਉਹ 'ਚ ਐ ਚਮਚਾ ਫੇਰੀ ਜਾਣਾ ਗਾ, ਜਾਂ ਕੋਈ ਮੰਨ ਲਓ ਵੀ ਤਿੱਖੀ ਜਿਹੀ ਚੀਜ਼ ਫੇਰਨੀ ਆ ਵਿੱਚ, ਉਹ ਹਿਸਾਬ ਨਾਲ ਜਿਹੜੀ ਹੁੰਦੀ ਆ ਚਮਚੇ ਨਾਲ ਪੱਟੀ ਜਾਊਗੀ ਵਿੱਚੋਂ ਜਿਹੜਾ ਦੁੱਧ ਜਿਹਾ ਜੰਮਿਆ ਹੁੰਦਾ ਗਾ, ਕਾਲਾ ਹੋ ਕੇ ਤਹਿ ਬਣੀ ਹੁੰਦੀ ਆ। ਇਸ ਤਰ੍ਹਾਂ ਬਸ ਉਬਾਲਾ ਦੇਈ ਤੁਰੀ ਜਾਣਾ। ਉਦੋਂ ਬਾਅਦ ਚ ਲਾਹ ਕੇ ਤੁਹਾਨੂੰ ਮੈਂ ਉਹ ਵੀ ਦੱਸਦਾ ਕਹਾਂ ਵੀ ਕਿਵੇਂ ਕਰਨਾ ਗਾ। ਜਮਾਂ ਬਿਲਕੁਲ ਸਾਫ਼ ਹੋ ਗਿਆ। ਹੁਣ ਜਿਹੜਾ ਇਹ ਤਰੀਕਾ ਤੁਹਾਨੂੰ ਦੱਸਿਆ ਸੀ ਉਹੀ ਵਰਤਿਆ ਗਾ। ਬਾਕੀ ਆਪਾਂ ਕੀ ਕਰਿਆ ਸੀਗਾ ਦੇਖੋ, ਇਹ 'ਚ ਪਾਣੀ ਪਾ ਲਿਆ, ਇਹ ਸੀਗਾ ਮੱਚਿਆ ਵਾ ਜਮਾਂ ਪਹਿਲਾਂ, ਇਹ 'ਚ ਪਾ ਲਿਆ ਪਾਣੀ ਤੇ ਉਦੋਂ ਬਾਅਦ 'ਚ ਚੁੱਲ੍ਹੇ 'ਤੇ ਧਰ ਕੇ ਆਪਾਂ ਇਹਨੂੰ ਦਿੱਤਾ ਉਬਾਲਾ ਪੂਰਾ, ਘੱਟੋ ਘੱਟ ਅੱਧਾ ਘੰਟਾ ਉਬਾਲਾ ਦਿੱਤਾ ਇਹਨੂੰ। ਕਿਉਂਕਿ ਉਬਾਲਾ ਦੇਣ ਦਾ ਮਤਲਬ ਇਹੀ ਆ ਵੀ ਉਹਦੇ ਨਾਲ ਜਿਹੜਾ ਮੱਚਿਆ ਹੁੰਦਾ ਵਿੱਚੋਂ ਇਹ ਪੋਲਾ ਪੈ ਜਾਂਦਾ। ਇਕੱਲਾ ਇਹ ਉਬਾਲਾ ਤੇ ਸਰਫ ਪਾਉਣ ਨਾਲ ਨਹੀਂ ਲਹਿੰਦਾ, ਸਿਰਫ ਇੱਕ ਨਾਲ ਕੀ ਕਰਨਾ ਪੈਂਦਾ ਗਾ, ਉਦੋਂ ਬਾਅਦ ਚ ਪਾਣੀ ਕੱਢ ਕੇ ਸਾਬਣ ਹੁੰਦਾ ਜਿਹੜਾ ਭਾਂਡਿਆਂ ਵਾਲਾ, ਉਹ ਪਾ ਕੇ ਸਟੀਲ ਬੂਰ ਨਾਲ ਮਾਂਜਣਾ ਪੈਂਦਾ। ਜੇ ਹੁਣ ਇਹ ਪਹਿਲਾਂ ਆਪਾਂ ਇਕੱਲਾ ਸਟੀਲ ਬੂਰ ਨਾਲ ਲਾਹੁੰਦੇ ਆ, ਸਟੀਲ ਬੂਰ ਨਾਲ ਇਕੱਲੇ ਨਾਲ ਇਹ ਨਹੀਂ ਲਹਿੰਦਾ। ਇਹਦਾ ਮਤਲਬ ਇਹ ਹੁੰਦਾ ਗਾ ਉਬਾਲਾ ਦੇਣ ਦਾ ਵੀ ਇਹਦੇ ਨਾਲ ਇਹ ਪੋਲਾ ਪੈ ਜਾਂਦਾ, ਜਿਹੜਾ ਵਿੱਚੋਂ ਇਹ ਮੱਚਿਆ ਹੁੰਦਾ ਭਾਂਡਾ, ਹੁਣ ਜਿਹੜਾ ਵਿੱਚ ਮਤਲਬ ਚਾਹ ਮੱਚੀ ਹੁੰਦੀ ਹੈ, ਦੁੱਧ ਮੱਚਿਆ ਹੁੰਦਾ, ਉਹ ਪੋਲਾ ਪੈ ਜਾਂਦਾ। ਉਹ ਪੋਲਾ ਜਦੋਂ ਪੈ ਜਾਂਦਾ ਹੈਗਾ, ਉਦੋਂ ਬਾਅਦ ਦੇ ਵਿੱਚ ਸਟੀਲ ਬੂਰ ਨਾਲ ਸਾਬਣ ਲਾ ਕੇ ਉਹਦੇ ਨਾਲ ਸਾਰਾ ਇਹ ਜਿਹੜਾ ਹੈਗਾ ਵਿੱਚੋਂ ਲਹਿ ਜਾਂਦਾ ਇਸ ਤਰ੍ਹਾਂ। ਇਹ ਵੀ ਪੂਰਾ ਹਜੇ ਅਸੀਂ ਮਾਂਜਿਆ ਨਹੀਂ ਹੈਗਾ ਪੂਰਾ। ਹੁਣ ਜਦੋਂ ਅਸੀਂ ਮਾਂਜਤਾ ਫਿਰ ਇਹ ਪੂਰਾ ਸਾਫ਼ ਹੋ ਜਾਣਾ। ਹਜੇ ਵੀ ਥੋੜ੍ਹਾ ਜਿਹਾ ਮੋਟਾ ਹਾ ਰਹਿੰਦਾ ਹੈਗਾ, ਕਿਉਂਕਿ ਇਹ ਵੀਡੀਓ ਜਿਹੜੀ ਬਣਾਈ ਆ ਮੈਂ ਇਸ ਕਰਕੇ ਹੀ ਬਣਾਈ ਸੀਗੀ ਇਹ ਵੀ ਆਪਾਂ ਸਾਰਿਆਂ ਨੂੰ ਦੱਸੀਏ ਵੀ ਇਸ ਤਰ੍ਹਾਂ ਦਾ ਜਿਹੜਾ ਸੌਖੇ ਤਰੀਕੇ ਨਾਲ ਕੋਈ ਕੁਛ ਨਹੀਂ ਲਿਆਉਣ ਦੀ ਲੋੜ, ਇਸ ਤਰ੍ਹਾਂ ਲਹਿ ਜਾਂਦਾ ਸਾਰਾ ਇਹ ਮੱਚਿਆ ਵਾ ਜਿਹੜਾ ਹੁੰਦਾ ਗਾ, ਵਿੱਚੋਂ ਦੁੱਧ ਜਾਂ ਚਾਹ ਮੱਚੀ ਹੁੰਦੀ ਹੈ ਵਿੱਚ ਇਹਦੇ ਲੱਗੀ ਹੁੰਦੀ ਹੈ ਨਾ, ਉਹ ਸਾਰੀ ਲਹਿ ਜਾਂਦੀ ਆ ਇਸ ਤਰ੍ਹਾਂ। ਤੇ ਹੁਣ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।